ਪਰ ਮਾਂ ਤੋਂ ਦੂਰ ਨਾ ਕੋਈ ਗੋਟੀ ਉੱਤੇ ਤਾਂਗਾ ਅਸੀਂ ਕੋਦਿਆਂ ਪੈਣ ਸਾਡਾ ਖੰਡੇ ਵਾਲਾ ਬਾਬਾ ਜਿੰਨਾ ਜਿੰਨਾ ਨੇ ਤੇਰੇ ਨਾਲ ਮਾਰਾ ਕੀਤਾ ਹਰ ਇਨਸਾਨ ਭਰੇਗਾ ਤੂੰ ਫਿਕਰ ਨਾ ਕਰ ਤੇਰੇ ਲਈ ਤਾਂ ਰੱਬ ਖੁਦ ਇਨਸਾਫ ਕਰੇਗਾ ਰੱਬ ਨੂੰ ਹੁੰਦਾ ਮਹਿਸੂਸ ਤੂੰ ਕੀ ਗਵਾ ਲਿਆ ਉਹਨੂੰ ਪਤਾ ਤੂੰ ਖੁਦ ਨੂੰ ਕਿੱਦਾਂ ਕਿੱਦਾਂ ਕੀ ਸਮਝਾ ਲਿਆ ਜਦ ਰੱਬ ਤੇਰੇ ਲਈ ਸਾਰਿਆਂ ਨਾਲ ਇਨੂੰ ਪਤਾ ਹੋਏਗਾ ਜਦ ਤੇਰੇ ਨਾਲ ਇਨਸਾਫ ਕਰੇਗਾ ਰੱਬ ਨੇ ਸੁਣੀਆਂ ਤੇਰੀਆਂ ਸਾਰੀਆਂ ਮਰਾਦਾਂ ਉਹ ਜਾਣਦਾ ਤੇਰੀਆਂ ਸਾਰੀਆਂ ਅਰਦਾਸਾਂ ਉਹਨੂੰ ਬਤਾ ਤੇਰੇ ਲਈ ਕਿਹੜੇ ਵਕਤ ਕੀ ਹੈ ਕਰਨਾ ਤੂੰ ਬਸ ਹੱਥ ਜੋੜ ਤੇ ਅੱਖਾਂ ਬੰਦ ਕਰਕੇ ਕਹਿ ਰੱਬ ਮੈਂ ਹੈਗਾ ਸਬਰ ਕਰਨਾ ਤੂੰ ਖੁਦ ਨੂੰ ਰੱਬ ਨੂੰ ਸੌਂਪ ਦੇ ਫਿਰ ਤੂੰ ਕਮਾਲ ਦੇ ਜਦ ਤੇਰੇ ਨਾਲ ਹੋਏਗਾ ਤੂੰ ਵੀ ਦੁਨੀਆ ਨਾਲ ਇਨਸਾਫ ਦੇ ਗੁਰਾਂ ਦਾ ਇੰਨਾ ਪਿਆਰ ਕੋਈ ਰੁਮਾਲਾ ਚੜੋਂਦਾ ਕੋਈ ਸੇਰਾ ਚੜੋਂਦਾ ਕੋਈ ਮਾਇਆ ਚੜੋਂਦਾ ਤੂੰ ਆਪਣਾ ਸੀਸ ਭੇਟ ਕਰਤਾ ਗੁਰੂ ਰਾਮਦਾਸ ਜੀ ਕਹਿੰਦੇ ਅੱਜ ਤੋਂ ਬਾਅਦ ਖੀਸਾ ਮੇਰਾ ਹੱਥ ਤੇਰਾ ਦੀਪ ਸਿਆ ਜਿਵੇਂ ਇੱਥੇ ਨਾਨਕਾ ਲੱਗ ਗਿਆ ਨੇ ਉਸੇ ਤਰ੍ਹਾਂ ਦਾ ਤੇਰੇ ਵੀ ਇਸ ਖਾਨਦੇ ਰਾਨਕਾ ਲੱਗਣ ਗਿਆ ਤੇ ਅੱਜ ਤੁਸੀਂ ਵੇਖ ਰਹੇ ਹੋ ਕਿ ਗੁਰੂ ਰਾਮਦਾਸ ਜੀ ਦੁਆਰਾ ਬੋਲੇਗੇ ਬੋਲ ਵੇਖੋ ਅੱਜ ਪੈਰ ਰੱਖਣ ਦੀ ਵੀ ਥਾਂ ਨਹੀਂ ਜੇ ਕੀਤੀਆਂ ਸੀ ਲੋਕਾਂ ਉਹਦਾ ਗੱਲਾਂ ਵੀ ਬਥੇਰੀਆਂ ਛੱਡਿਆ ਨਹੀਂ ਸੀ ਹੌਸਲਾ ਦਿੱਤੀਆਂ ਤੂੰ ਹੀ ਦਲੇਰੀਆਂ ਤੇਰੇ ਕਰਕੇ ਹੀ ਗੱਲਾਂ ਮਿੱਟੀ 'ਚ ਮਲੋਂ ਜੋਗੇ ਹੋਏ ਆ ਬਾਪੂ ਦੀਪ ਸਿਆ ਤੇਰੇ ਕਰਕੇ ਹੀ ਜ਼ਿੰਦਗੀ ਜੀਉਣ ਜੋਗੇ ਹੋਏ ਆ ਸੋਚੇ ਸੀ ਜੋ ਖੁਆਬ ਹੁਣ ਉਹੀ ਪਹੁੰਚ ਜੋਗੇ ਹੋਏ ਆ ਬਾਪੂ ਦੀਪ ਸਿਆ ਤੇਰੇ ਕਰਕੇ ਹੀ ਜ਼ਿੰਦਗੀ ਜੀਉਣ ਜੋਗੇ ਹੋਏ ਆ ਬਾਪੂ ਦੀਪ ਸਿਆ ਤੇਰੇ ਕਰਕੇ ਹੀ ਜ਼ਿੰਦਗੀ ਜੀਉਣ ਜੋਗੇ ਹੋਏ ਆ